ਇਸ ਵੇਲੇ ਦੀ ਮੰਦਭਾਗੀ ਖਬਰ ਜਿਹੜੀ ਆ ਉਹ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਕੈਨੇਡਾ ਗਏ ਇੱਕ 23 ਸਾਲਾ ਨੌਜਵਾਨ ਦੀ ਜਿਹੜੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਰਮਨਜੀਤ ਸਿੰਘ ਨਾਂ ਦੇ ਇਸ ਨੌਜਵਾਨ ਦੀ ਜਿਹੜੀ ਉਮਰ ਮਹਿਜ 23 ਸਾਲ ਸੀ ਗਿਆ, ਤਾਂ 14 ਮਹੀਨੇ ਪਹਿਲਾਂ ਆਪਣੀ 4 ਏਕੜ ਜ਼ਮੀਨ ਦੇ ਉੱਤੇ ਜਿਹੜਾ ਕਰਜ਼ਾ ਲੈ ਕੇ ਉਹ ਆਪਣੇ ਘਰ ਦੀ ਹਾਲਤ ਸੁਧਾਰਨ ਵਾਸਤੇ ਸਟੱਡੀ ਬੇਸ ਤੇ ਕੈਨੇਡਾ ਗਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਹਰਮਨਜੀਤ ਸਿੰਘ ਦੇ ਜਿਹੜੇ ਪਿਤਾ ਨੇ, ਉਹਨਾਂ ਦੀ ਵੀ ਜਿਹੜੀ ਆ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੀ ਡੈਥ ਹੋ ਚੁੱਕੀ ਹੈ। ਤਾਂ ਘਰ ਦੇ ਵਿੱਚ ਜਿਹੜੀ ਮਾਤਾ ਆ ਤੇ ਉਸ ਵੱਲੋਂ ਜਿਹੜੀ ਆ ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਡੈੱਡ ਬੋਡੀ ਆ ਉਹ ਭਾਰਤ ਲਿਆਈ ਜਾਵੇ, ਤਾਂ ਜੋ ਕਿ ਉਸ ਦੀਆਂ ਜਿਹੜੀਆਂ ਅੰਤਿਮ ਰਸਮਾਂ ਉਹ ਪੂਰੀਆਂ ਕੀਤੀਆਂ ਜਾ ਸਕਣ।
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਜਿਹਨਾਂ ਦੀ ਡੈਥ ਹੋਈ ਆ, ਕੀ ਨਾਮ ਸੀ, ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹਨਾਂ ਦਾ ਨਾਮ ਹਰਮਨਜੋਤ ਸਿੰਘ, ਉਮਰ ਉਹਨਾਂ ਦੀ 23 ਕੁ ਸਾਲ ਦੀ ਸੀ।
ਕਦੋਂ ਗਏ ਸੀਗੇ ਕੈਨੇਡਾ?
ਉਹਨਾਂ ਨੂੰ 14 ਕੁ ਮਹੀਨੇ ਹੋ ਗਏ ਗਿਆ ਨੂੰ।
ਪੜ੍ਹਾਈ ਬੇਸ ਗਏ ਸੀਗੇ?
ਪੜ੍ਹਾਈ ਵਾਸਤੇ, ਸਟੱਡੀ ਬੇਸ ਤੇ ਗਏ ਸੀਗੇ ਤੇ ਬਹੁਤ ਹੀ ਮਤਲਬ ਕਿ ਪਰਿਵਾਰ ਨੇ ਔਖਾ ਨਾਲ ਭੇਜਿਆ ਉਹਨਾਂ ਨੂੰ।
ਕਰਜ਼ਾ ਚੁੱਕਿਆ ਸੀ?
ਕਰਜ਼ਾ ਚੱਕਿਆ ਵਾ ਸੀਗਾ, ਮਤਲਬ ਕਿ ਰਿਸ਼ਤੇਦਾਰਾਂ ਨੇ ਮਦਦ ਕੀਤੀ, ਜਿਵੇਂ ਵੀ ਲੋਟ ਆਇਆ ਉਵੇਂ ਹੀ ਭੇਜਿਆ। ਭੈਣ ਭਰਾ ਨੇ ਕਿਸੇ ਨੇ ਵੀ ਮਦਦ ਕੀਤੀ, ਬਹੁਤ ਔਖਾ ਨਾਲ ਹੀ ਭੇਜਿਆ ਸੀਗਾ।
ਔਰ ਡੈਥ ਕਦੋਂ ਹੋਈ ਉਹਨਾਂ ਦੀ?
ਡੈਥ ਉਹਨਾਂ ਦੀ 21 ਤਰੀਕ ਨੂੰ ਹੋਈ ਆ।
ਕਿਵੇਂ ਹੋਈ ਸੀ ਉਹਨਾਂ ਦੀ?
ਉਹਨਾਂ ਨੂੰ ਅਟੈਕ ਹੋ ਗਿਆ ਸੀਗਾ ਜੀ।
ਪਰਿਵਾਰ ਚ ਕੌਣ ਕੌਣ ਹੈਗਾ ਹੁਣ?
ਪਰਿਵਾਰ 'ਚ ਇੱਕ ਉਹਨਾਂ ਦੀ ਦਾਦੀ ਜੀ ਹੈ, ਇੱਕ ਉਹਨਾਂ ਦੀ ਮਦਰ ਆ ਤੇ ਡੈਡੀ ਦੀ ਵੀ ਡੈਥ ਹੋਈ ਆ, ਦਾਦਾ ਜੀ ਦੀ ਵੀ ਡੈਥ ਹੋਈ ਆ ਉਹਨਾਂ ਦੀ।
ਮਾਤਾ ਤੇ ਦਾਦੀ ਰਹਿ ਗਏ ਇਕੱਲੇ?
ਹਾਂਜੀ।
ਔਰ ਕੀ ਮੰਗ ਕੀ ਕਰਦੇ ਹੋ?
ਬਸ ਸਾਡੀ ਤਾਂ ਇਹੀ ਮੰਗ ਆ ਸੈਂਟਰ ਸਰਕਾਰ ਨੂੰ ਕਿ ਉਹਨਾਂ ਦੀ ਡੈੱਡ ਬੋਡੀ ਜਲਦ ਤੋਂ ਜਲਦ ਵੀ ਇੰਡੀਆ ਭੇਜੀ ਜਾਵੇ। ਇਹੀ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਮਤਲਬ ਕਿ ਜਿਹੜੀ ਮਤਲਬ ਕਿ ਉਹਨਾਂ ਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਪੰਜਾਬ ਆਵੇ।